ਗਰੀਬ ਨਿਵਾਜ ਸਤਿਗੁਰੂ ਜਗਜੀਤ ਸਿੰਘ ਜੀ ਦੇ ਸੇਵਕ ਸੰਤ ਬਲਕਾਰ ਸਿੰਘ ਨਮਿਤ ਸ਼੍ਰੀ ਭੈਣੀ ਸਾਹਿਬ ਵਿਖੇ ਨਾਮਧਾਰੀ ਮੁਖੀ ਸਤਿਗੁਰੂ ਉਦੇ ਸਿੰਘ ਜੀ ਦੀ ਹਜ਼ੂਰੀ ਵਿੱਚ ਮੇਲਾ ਹੋਇਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਈਆਂ। ਇਸ ਮੌਕੇ ਹਜ਼ੂਰੀ ਰਾਗੀ ਬਲਵੰਤ ਸਿੰਘ ਜੀ ਦੇ ਜਥੇ ਵੱਲੋਂ ਜਨ ਪਰੋਪਕਾਰ ਆਏ ਸ਼ਬਦ ਪੜ੍ਹ ਕੇ ਸੰਗਤਾਂ ਨੂੰ ਨਿਹਾਲ ਕੀਤਾ। ਸੰਗਤਾਂ ਨੂੰ ਪਵਿੱਤਰ ਉਪਦੇਸ਼ ਦਿੰਦਿਆਂ ਸਤਿਗੁਰੂ ਉਦੇ ਸਿੰਘ ਜੀ ਨੇ ਆਖਿਆ ਕਿ ਸੰਤ ਬਲਕਾਰ ਸਿੰਘ ਜੀ ਨੇ ਹਜ਼ਾਰਾਂ ਬੱਚਿਆਂ ਨੂੰ ਸਤਿਗੁਰੂ ਪ੍ਰਤਾਪ ਸਿੰਘ ਅਕੈਡਮੀ ਵਿਖੇ ਨਿਸ਼ਕਾਮ ਸੇਵਾ ਕਰਦਿਆਂ ਬੱਚਿਆਂ ਨੂੰ ਬੜੇ ਚਾਅ ਨਾਲ ਕੀਰਤਨ ਸਿਖਾਇਆ ਹੈ। ਉਹਨਾਂ ਸਤਿਗੁਰੂ ਜਗਜੀਤ ਸਿੰਘ ਜੀ ਦੇ ਨਾਲ ਦੇਸ਼ ਵਿਦੇਸ਼ ਦੇ ਦੌਰਿਆਂ ਦੌਰਾਨ ਜਲ ਭਰਨ, ਦਸਤਾਰਾਂ ਦੀ ਸੇਵਾ ਤੇ ਕੀਰਤਨ ਦੀ ਸੇਵਾ ਕੀਤੀ। ਅਜਿਹੇ ਸੰਤਾਂ ਦੇ ਜੀਵਨ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ।
ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਲੰਬਾ ਸਮਾਂ ਹਜ਼ੂਰੀ ਸੇਵਕ ਰਹਿਣ ਦਾ ਮਾਣ ਪ੍ਰਾਪਤ ਸ੍ਰੀ ਮਾਨ ਸੰਤ ਬਲਕਾਰ ਸਿੰਘ ਜੀ ਦਾ ਅੱਜ ਭੋਗ ਸਮਾਗਮ ਸੀ। ਉਸ ਦੀ ਯਾਦ ਵਿੱਚ ਸਾਰੀ ਸਾਧ ਸੰਗਤ ਇੱਥੇ ਇਕੱਠੀ ਹੋਈ। ਸੰਤ ਬਲਕਾਰ ਸਿੰਘ ਜੀ ਨੇ ਲੰਬਾ ਸਮਾਂ ਜਿੱਥੇ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਹਜ਼ੂਰੀ ਸੇਵਕ ਰਹਿ ਕੇ ਸੇਵਾ ਕੀਤੀ, ਉੱਥੇ ਬਹੁਤ ਸਾਰੇ ਬੱਚਿਆਂ ਨੂੰ ਗੁਰਬਾਣੀ ਪੜ੍ਹਾ ਕੇ ਸ਼ੁੱਧ ਗੁਰਬਾਣੀ ਪੜ੍ਹਨ ਦੀ ਜਾਚ ਦੱਸੀ। ਬਹੁਤ ਸਾਰੇ ਬੱਚਿਆਂ ਨੂੰ ਦੀਵਾਨ ਲਾਉਣ ਦੀ, ਵਾਰਾ ਲਾਉਣ ਦੀ ਅਤੇ ਜੋਟੀਆਂ ਦੇ ਸ਼ਬਦ ਪੜ੍ਹਨ ਦੀ ਉਹਨਾਂ ਨੇ ਜਾਚ ਦੱਸੀ। ਨਾਲ ਦੀ ਨਾਲ ਉਹ ਛੋਟੇ ਬੱਚਿਆਂ ਨੂੰ ਕਥਾ ਵੀ ਸਿਖਾਇਆ ਕਰਦੇ ਸਨ। ਔਰ ਸਭ ਤੋਂ ਵੱਡੀਆਂ ਗੱਲਾਂ ਇਹ ਨੇ ਕਿ ਸੰਤ ਬਲਕਾਰ ਸਿੰਘ ਜੀ ਨੇ ਆਪਣੀ ਜ਼ਿੰਦਗੀ 'ਚ ਜੋ ਕੁਝ ਵੀ ਕੀਤਾ, ਉਹ ਨਿਸ਼ਕਾਮ ਭਾਵਨਾ ਨਾਲ ਕੀਤਾ ਔਰ ਆਪਣੇ ਬੱਚਿਆਂ ਨਾਲੋਂ ਵੱਧ ਕੇ ਆਪਣੇ ਵਿਦਿਆਰਥੀਆਂ ਨੂੰ ਪਿਆਰ ਕੀਤਾ ਉਹਨਾਂ ਨੇ। ਔਰ ਇੱਕ ਬੜੀ ਨਿਵੇਕਲੀ ਗੱਲ ਹੈ ਕਿ ਸਤਿਗੁਰੂ ਜਗਜੀਤ ਸਿੰਘ ਜੀ ਦੇ ਹਜ਼ੂਰੀ ਸੇਵਕ ਹੋਣ ਤੋਂ ਬਾਅਦ ਉਹਨਾਂ ਨੇ ਅਕੈਡਮੀ ਵਿੱਚ ਰਹਿ ਕੇ, ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਅਕੈਡਮੀ ਵਿੱਚ ਰਹਿ ਕੇ ਉੱਥੇ ਸੇਵਾ ਨਿਭਾਈ, ਉੱਥੇ ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾਇਆ। ਠੀਕ ਹੈ, ਮਾਲੀ ਸਾਰੇ ਹੀ ਬੜੇ ਚੰਗੇ ਹੁੰਦੇ ਨੇ, ਪਰ ਜਿਹੜਾ ਮਾਲੀ ਪਰਵਰਿਸ਼ ਹੋਏ ਬੂਟੇ ਨੂੰ ਸੇਵਾ ਸੰਭਾਲ ਕਰਦਾ, ਉਹਦਾ ਬੇਸ਼ੱਕ ਆਪਣਾ ਥਾਂ ਹੈ, ਪਰ ਉਹਦੇ ਨਾਲੋਂ ਔਖਾ ਔਰ ਮੁਸ਼ਕਲ ਸਮਾਂ ਜਿਹੜਾ ਹੈ ਉਸ ਮਾਲੀ ਵਾਸਤੇ ਹੁੰਦਾ ਜਿਹੜਾ ਨਵੀਆਂ ਕਲਮਾਂ ਲਾਉਂਦਾ, ਨਵੀਆਂ ਪੌਦਾ ਲਾਉਂਦਾ। ਬੱਚਿਆਂ ਨੂੰ, ਛੋਟਿਆਂ ਨੂੰ ਇਸ ਪਾਸੇ ਤੋਰਨਾ, ਗੁਰਬਾਣੀ ਨਾਲ ਜੋੜਨਾ, ਸਤਿਗੁਰੂ ਨਾਲ ਜੋੜਨਾ ਔਰ ਦ੍ਰਿੜਤਾ ਪੂਰਵਕ ਰਹਿ ਕੇ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਸਤਿਗੁਰੂ ਜਗਜੀਤ ਸਿੰਘ, ਸਤਿਗੁਰੂ ਪ੍ਰਤਾਪ ਸਿੰਘ ਜੀ, ਸਤਿਗੁਰੂ ਜਗਜੀਤ ਸਿੰਘ ਜੀ ਅਤੇ ਹਜ਼ੂਰ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਚਰਨਾਂ ਦੀ ਖੁਸ਼ੀਆਂ ਮਾਣੀਆਂ, ਆਨੰਦ ਮਾਣਿਆ। ਉਹ ਬੜੇ ਦ੍ਰਿੜ ਸਿੱਖ ਸਨ ਔਰ ਬੜੇ ਨਿਸ਼ਕਾਮ ਸੇਵਕ ਰਹਿ ਕੇ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ। ਉਹਨਾਂ ਦਾ ਜੀਵਨ ਅਮੋਲਕ ਜੀਵਨ ਹੈ, ਜਿਹਦੇ ਵਿੱਚੋਂ ਸਾਨੂੰ ਸਿੱਖਣ ਨੂੰ ਬਹੁਤ ਕੁਝ ਪ੍ਰਾਪਤ ਹੁੰਦਾ ਹੈ।